ਜੂਨ ਦੇ ਮਹੀਨੇ ਵਿੱਚ ਜਿੱਥੇ ਪੰਜਾਬ ਦੇ ਖੇਤਾਂ ਵਿੱਚ ਝੋਨੇ ਦੀ ਲਵਾਈ ਪੂਰੇ ਜ਼ੋਰਾਂ ਤੇ ਹੈ, ਧਰਤੀ ਪਾਣੀ ਨਾਲ ਭਿੱਜੀ ਹੈ ਅਤੇ ਕਿਸਾਨ ਖੇਤਾਂ ਵਿੱਚ ਮਿਹਨਤ ਕਰ ਰਹੇ ਹਨ। ਅੱਜ ਪਿੰਡ ਧਰਮਕੋਟ ਦੇ ਵਿਸ਼ਾਲ ਖੇਤਾਂ ਦੇ ਵਿੱਚ ਵੀ ਸੈਂਕੜੇ ਮਜ਼ਦੂਰ ਗਿੱਟਿਆਂ ਤੱਕ ਪਾਣੀ ਵਿੱਚ ਖੜ੍ਹੀ ਪਨੀਰੀ ਲਗਾ ਰਹੇ ਹਨ। ਇਹਨਾਂ ਮਜ਼ਦੂਰਾਂ ਦੇ ਵਿਚਕਾਰ ਇੱਕ ਸ਼ਖਸ ਲੰਬਾ ਤਕੜਾ, ਨੀਲੇ ਬਾਣੇ ਵਿੱਚ ਸਜਿਆ ਅਤੇ ਚਿਹਰੇ ਤੇ ਅਡੋਲਤਾ ਦਾ ਪ੍ਰਭਾਵ ਹੈ। ਨਾਮ ਹੈ ਜਸਵੰਤ ਸਿੰਘ। ਜਸਵੰਤ ਸਿੰਘ ਜੋ ਪਿਛਲੇ ਕਈ ਸਾਲਾਂ ਤੋਂ ਐਸੇ ਪਿੰਡ ਵਿੱਚ ਝੋਨਾ ਲਾਉਣ ਆਉਂਦਾ ਹੈ, ਅੱਜ ਅਚਾਨਕ ਉਸ ਦੀਆਂ ਨਜ਼ਰਾਂ ਖੇਤ ਦੇ ਐਨ ਵਿਚਕਾਰ ਬਣੀ ਇੱਕ ਪੁਰਾਣੀ ਮੜੀ ਤੇ ਟਿਕੀਆਂ। ਇਹ ਮੜੀ ਬੜੇ ਲੰਬੇ ਸਮੇਂ ਤੋਂ ਇਸ ਜ਼ਮੀਨ ਦੇ ਮਾਲਕਾਂ ਦੇ ਦਾਦਿਆਂ ਦੇ ਨਾਮ ਤੇ ਬਣੀ ਹੋਈ ਸੀ ਅਤੇ ਪਿੰਡ ਵਿੱਚ ਇਸ ਨੂੰ ਬਹੁਤ ਮੰਨਿਆ ਜਾਂਦਾ ਸੀ। ਕਈ ਲੋਕ ਉੱਥੇ ਮੱਥਾ ਟੇਕਦੇ, ਧਾਗੇ ਤਵੀਤ ਬੰਨ੍ਹਦੇ ਅਤੇ ਮਾਲਕ ਪਰਿਵਾਰ ਵੀ ਇਸ ਨੂੰ ਆਪਣੇ ਲਈ ਬਹੁਤ ਸ਼ੁਭ ਮੰਨਦਾ ਸੀ। ਜਸਵੰਤ ਸਿੰਘ ਝੋਨਾ ਲਾਉਂਦੇ ਲਾਉਂਦੇ ਹੌਲੀ ਹੌਲੀ ਮੜੀ ਦੇ ਨੇੜੇ ਪਹੁੰਚਿਆ। ਉਸ ਦੇ ਸਾਹ ਬੇਕਾਬੂ ਹੋਣ ਲੱਗੇ। ਉਸ ਦੀਆਂ ਅੱਖਾਂ ਦੇ ਵਿੱਚ ਅਜੀਬ ਜਿਹੀ ਚਮਕ ਸੀ, ਜਿਵੇਂ ਕੋਈ ਅੰਦਰੂਨੀ ਸ਼ਕਤੀ ਉਸ ਨੂੰ ਪ੍ਰੇਰੀ ਹੋਵੇ। ਉਸ ਨੇ ਨਾ ਕਿਸੇ ਨੂੰ ਪੁੱਛਿਆ ਅਤੇ ਨਾ ਹੀ ਕਿਸੇ ਨਾਲ ਕੋਈ ਗੱਲ ਕੀਤੀ। ਇੱਕ ਪਲ ਦੀ ਦੇਰੀ ਕੀਤੇ ਬਿਨਾਂ ਉਸਨੇ ਆਪਣੇ ਨਾਲ ਪਈ ਕਹੀ ਨੂੰ ਜ਼ਮੀਨ ਵਿੱਚੋਂ ਕੱਢਿਆ, ਉਸ ਨੂੰ ਹਵਾ ਦੇ ਵਿੱਚ ਉਠਾਇਆ ਅਤੇ ਇੱਕ ਦਮਦਾਰ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ। ਉਸ ਦੇ ਜੈਕਾਰੇ ਦੀ ਗੂੰਜ ਨੇ ਸਾਰੇ ਖੇਤ ਨੂੰ ਝੰਜੋੜ ਕੇ ਰੱਖ ਦਿੱਤਾ। ਸਾਰੇ ਮਜ਼ਦੂਰ ਜੋ ਕੰਮ ਵਿੱਚ ਮਸਤ ਸਨ, ਇੱਕ ਪਲ ਲਈ ਠਹਿਰ ਗਏ। ਮਾਲਕ ਪਰਿਵਾਰ ਦੇ ਮੈਂਬਰ ਜੋ ਨੇੜੇ ਹੀ ਖੜੇ ਸਨ, ਕੰਮ ਨੂੰ ਦੇਖ ਰਹੇ ਸਨ, ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਕਿਸੇ ਨੂੰ ਸਮਝ ਨਹੀਂ ਸੀ ਆ ਰਿਹਾ ਇਹ ਕੀ ਹੋ ਰਿਹਾ ਹੈ। ਜਸਵੰਤ ਸਿੰਘ ਨੇ ਕੋਈ ਉਡੀਕ ਨਾ ਕੀਤੀ। ਉਸ ਨੇ ਅਗਲਾ ਜੈਕਾਰਾ ਛੱਡਿਆ, ਸਤਿ ਸ਼੍ਰੀ ਅਕਾਲ, ਅਤੇ ਕਹੀ ਦਾ ਪਹਿਲਾ ਵਾਰ ਮੜੀ ਦੀ ਬੁਨਿਆਦ ਤੇ ਕਰ ਦਿੱਤਾ। ਇੱਕ ਵਾਰ, ਦੂਜਾ ਵਾਰ, ਫਿਰ ਤੀਜਾ। ਤੇਜ਼ੀ ਦੇ ਨਾਲ ਉਸ ਦੇ ਵਾਰ ਮੜੀ ਤੇ ਪੈਣ ਲੱਗੇ। ਮੜੀ ਦੀਆਂ ਪੁਰਾਣੀਆਂ ਇੱਟਾਂ ਟੁੱਟ ਕੇ ਡਿੱਗਣ ਲੱਗੀਆਂ, ਧੂੜ ਦਾ ਗੁਬਾਰ ਉੱਠਣ ਲੱਗਿਆ। ਲੋਕ ਦੂਰੋਂ ਹੀ ਦੰਗ ਖੜੇ ਰਹਿ ਗਏ ਸਨ। ਉਹਨਾਂ ਦੇ ਮਨ ਵਿੱਚ ਸੈਂਕੜੇ ਸਵਾਲ ਸਨ ਕਿ ਇਹ ਗੁਰਸਿੱਖ ਅਜਿਹਾ ਕਿਉਂ ਕਰ ਰਿਹਾ ਹੈ। ਜਸਵੰਤ ਸਿੰਘ ਰੁਕਿਆ ਨਹੀਂ। ਉਸਨੇ ਲਗਾਤਾਰ ਜੈਕਾਰੇ ਛੱਡਦੇ ਹੋਏ ਮੜੀ ਨੂੰ ਢਾਉਣਾ ਜਾਰੀ ਰੱਖਿਆ। ਮੜੀ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਈ। ਜਿਵੇਂ ਹੀ ਮੜੀ ਦੀ ਆਖਰੀ ਇੱਟ ਡਿੱਗੀ ਨਾ, ਇੱਕ ਅਜਿਹਾ ਚਮਤਕਾਰ ਹੋਇਆ, ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਾਰਿਆਂ ਨੂੰ ਹੱਕਾ ਬੱਕਾ ਕਰ ਦਿੱਤਾ। ਜ਼ਮੀਨ ਜਿੱਥੇ ਮੜੀ ਖੜੀ ਸੀ, ਉੱਥੇ ਅਚਾਨਕ ਕੁਝ ਪ੍ਰਗਟ ਹੋਇਆ ਅਤੇ ਉਸੇ ਪਲ ਜਸਵੰਤ ਸਿੰਘ ਜੋ ਪੂਰੇ ਜੋਸ਼ ਵਿੱਚ ਸੀ, ਅਚਾਨਕ ਡੂੰਘੇ ਸਾਹ ਲੈਣ ਲੱਗਿਆ। ਅੱਖਾਂ ਦੇ ਵਿੱਚ ਹੰਝੂ ਵਹਿ ਤੁਰੇ ਅਤੇ ਮੂੰਹੋਂ ਕੁਝ ਅਜਿਹੇ ਸ਼ਬਦ ਨਿਕਲੇ ਜਿਨ੍ਹਾਂ ਨੂੰ ਸੁਣ ਕੇ ਸਾਰੇ ਪਿੰਡ ਦੇ ਲੋਕਾਂ ਦੇ ਹੋਸ਼ ਉੱਡ ਗਏ। ਆਖਿਰਕਾਰ ਅਜਿਹਾ ਕੀ ਨਿਕਲਿਆ ਮੜੀ ਦੇ ਵਿੱਚੋਂ ਜਿਸ ਨੂੰ ਦੇਖ ਕੇ ਜਸਵੰਤ ਸਿੰਘ ਵੀ ਅਚਾਨਕ ਹੈਰਾਨ ਰਹਿ ਗਿਆ? ਪਿੰਡ ਵਾਲੇ ਹੱਕੇ ਬੱਕੇ ਕਿਉਂ ਰਹਿ ਗਏ? ਜਸਵੰਤ ਸਿੰਘ ਨੇ ਆਖਿਰਕਾਰ ਅਜਿਹਾ ਕੀ ਕਹਿ ਦਿੱਤਾ? ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਆਖਿਰਕਾਰ ਇਹ ਸਭ ਕੀ ਸੀ?
ਕਿਉਂ ਤੋੜੀ ਜਸਵੰਤ ਸਿੰਘ ਨੇ ਮੜੀ? ਹਾਂਜੀ ਸਾਧ ਸੰਗਤ ਜੀ, ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸਾਧ ਸੰਗਤ ਜੀ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਜਸਵੰਤ ਸਿੰਘ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦਾ ਵਸਨੀਕ ਕੋਈ ਸਧਾਰਨ ਮਜ਼ਦੂਰ ਨਹੀਂ ਸੀ। ਉਹ ਅੰਮ੍ਰਿਤਧਾਰੀ ਸਿੱਖ ਸੀ, ਜਿਸ ਦੇ ਦਿਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਡੂੰਘਾ ਗਿਆਨ ਅਤੇ ਪਰਮਾਤਮਾ ਪ੍ਰਤੀ ਅਥਾਹ ਪਿਆਰ ਅਤੇ ਸ਼ਰਧਾ ਸੀ। ਉਸ ਦੇ ਚਿਹਰੇ ਤੇ ਅਕਸਰ ਇੱਕ ਅਨੋਖੀ ਸ਼ਾਂਤੀ ਅਤੇ ਦ੍ਰਿੜਤਾ ਝਲਕਦੀ, ਜੋ ਕਿਸੇ ਵੀ ਮਾਮੂਲੀ ਇਨਸਾਨ ਵਿੱਚ ਨਹੀਂ ਸੀ ਮਿਲਦੀ। ਹਾਲਾਤਾਂ ਦੀ ਮਾਰ ਕਾਰਨ ਪਿਛਲੇ ਕਈ ਸਾਲਾਂ ਤੋਂ ਉਸ ਨੂੰ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਵੱਖ-ਵੱਖ ਪਿੰਡਾਂ ਵਿੱਚ ਦਿਹਾੜੀ ਕਰਨੀ ਪੈਂਦੀ, ਪਰ ਉਸਨੇ ਕਦੇ ਹਿੰਮਤ ਨਹੀਂ ਹਾਰੀ। ਜਦੋਂ ਝੋਨਾ ਲਾਉਣ ਦਾ ਸੀਜ਼ਨ ਆਉਂਦਾ ਤਾਂ ਝੋਨਾ ਲਗਾ ਕੇ ਵੀ ਆਪਣੇ ਪਰਿਵਾਰ ਦਾ ਪੇਟ ਪਾਲਿਆ ਕਰਦਾ ਸੀ। ਜਸਵੰਤ ਸਿੰਘ ਲਈ ਮੜੀਆਂ ਮਸਾਣਾਂ ਦਾ ਖੰਡਨ ਕਰਨਾ ਸਿਰਫ ਇੱਕ ਸਿਧਾਂਤ ਨਹੀਂ ਸੀ, ਸਗੋਂ ਇੱਕ ਨਿੱਜੀ ਦਰਦਨਾਕ ਅਨੁਭਵ ਸੀ। ਕੁਝ ਸਾਲ ਪਹਿਲਾਂ ਉਸਦੇ ਆਪਣੇ ਪਿੰਡ ਵਿੱਚ ਇੱਕ ਮਾਸੂਮ ਬੱਚਾ ਬੜੀ ਭਿਆਨਕ ਬਿਮਾਰੀ ਨਾਲ ਜੂਝ ਰਿਹਾ ਸੀ। ਬੱਚੇ ਦੇ ਮਾਪੇ, ਜੋ ਵਹਿਮਾਂ ਭਰਮਾਂ ਦੇ ਵਿੱਚ ਬੁਰੀ ਤਰ੍ਹਾਂ ਫਸੇ ਹੋਏ ਸਨ, ਡਾਕਟਰਾਂ ਕੋਲ ਜਾਣ ਦੀ ਬਜਾਏ ਪਿੰਡ ਦੇ ਪੁਰਾਣੇ ਪੀਰ ਬਾਬੇ ਦੀ ਮੜ੍ਹੀ ਤੇ ਜਾ ਕੇ ਸੁੱਖਣਾ ਸੁੱਖਦੇ ਰਹੇ। ਉਹਨਾਂ ਨੇ ਬੱਚੇ ਦੇ ਇਲਾਜ ਤੇ ਪੈਸਾ ਖਰਚ ਕਰਨ ਦੀ ਬਜਾਏ ਮੜ੍ਹੀ ਦੇ ਚੜ੍ਹਾਵੇ ਚੜ੍ਹਾਉਣ ਲਈ ਕਿੰਨੇ ਹੀ ਪੈਸੇ ਉਡਾ ਦਿੱਤੇ। ਜਸਵੰਤ ਸਿੰਘ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਪਰਮਾਤਮਾ ਇੱਕ ਹੈ ਅਤੇ ਬਿਮਾਰੀ ਦਾ ਇਲਾਜ ਡਾਕਟਰ ਕਰਦੇ ਹਨ, ਇਹ ਮੜੀਆਂ ਮਸਾਣਾਂ ਦੇ ਵਿੱਚ ਕੁਝ ਨਹੀਂ ਪਿਆ। ਪਰ ਉਹਨਾਂ ਨੇ ਕਦੇ ਇੱਕ ਨਹੀਂ ਸੁਣੀ। ਆਖਿਰਕਾਰ ਉਹ ਮਾਸੂਮ ਬੱਚਾ ਸਹੀ ਇਲਾਜ ਨਾ ਮਿਲਣ ਕਾਰਨ ਦਮ ਤੋੜ ਗਿਆ। ਇਸ ਘਟਨਾ ਨੇ ਜਸਵੰਤ ਸਿੰਘ ਦੇ ਮਨ ਤੇ ਬੜੀ ਡੂੰਘੀ ਸੱਟ ਮਾਰੀ। ਉਸਨੇ ਪ੍ਰਣ ਕੀਤਾ ਕਿ ਉਹ ਜਿੱਥੇ ਵੀ ਜਾਵੇਗਾ, ਗੁਰੂ ਸਾਹਿਬ ਦੇ ਬਚਨਾਂ ਨੂੰ ਪ੍ਰਚਾਰੇਗਾ, ਅੰਧ ਵਿਸ਼ਵਾਸ ਵਿਰੁੱਧ ਆਵਾਜ਼ ਬੁਲੰਦ ਕਰੇਗਾ। ਉਸ ਨੂੰ ਪੱਕਾ ਯਕੀਨ ਹੋ ਗਿਆ ਕਿ ਉਹ ਮੜੀਆਂ ਮਸਾਣਾਂ ਸਿਰਫ ਲੋਕਾਂ ਨੂੰ ਭਰਮ ਵਿੱਚ ਪਾਉਂਦੇ ਹਨ ਅਤੇ ਉਹਨਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਹਨ। ਧਰਮਕੋਟ ਦੇ ਖੇਤਾਂ ਵਿੱਚ ਝੋਨਾ ਲਾਉਣ ਦਾ ਕੰਮ ਪੂਰੇ ਜ਼ੋਰਾਂ ਤੇ ਸੀ। ਇਹ ਖੇਤ ਕਈ ਏਕੜਾਂ ਵਿੱਚ ਫੈਲੇ ਸਨ ਅਤੇ ਝੋਨਾ ਲਾਉਣ ਦੇ ਵਿੱਚ ਕਈ ਦਿਨ, ਕਈ ਹਫ਼ਤੇ ਲੱਗਣੇ ਸਨ। ਜਸਵੰਤ ਸਿੰਘ ਨੇ ਪਹਿਲੇ ਦਿਨ ਹੀ ਮਾਲਕਾਂ ਦੇ ਖੇਤ ਵਿੱਚ ਨੋਟ ਕੀਤਾ ਵੀ ਖੇਤ ਦੇ ਐਨ ਵਿਚਕਾਰ ਇੱਕ ਪੁਰਾਣੀ ਰੰਗ ਬਰੰਗੀ ਝੰਡੀਆਂ ਨਾਲ ਸਜੀ ਹੋਈ ਮੜ੍ਹੀ ਖੜ੍ਹੀ ਹੈ। ਕੰਮ ਦੌਰਾਨ ਜਦੋਂ ਵੀ ਕੋਈ ਮਜ਼ਦੂਰ ਜਾਂ ਖੇਤ ਦਾ ਮਾਲਕ ਉਸ ਦੇ ਕੋਲੋਂ ਲੰਘਦਾ ਤਾਂ ਉਹ ਉਸ ਮੜ੍ਹੀ ਵੱਲ ਹੱਥ ਜੋੜ ਕੇ ਜਾਂ ਸਿਰ ਨਿਵਾ ਕੇ ਲੰਘਦਾ। ਕੁਝ ਔਰਤਾਂ ਉੱਥੇ ਦੀਵੇ ਵੀ ਜਗਾ ਰਹੀਆਂ ਸਨ ਅਤੇ ਸੁੱਖਣਾ ਸੁੱਖ ਰਹੀਆਂ ਸਨ। ਜਸਵੰਤ ਸਿੰਘ ਦੇ ਮਨ ਵਿੱਚ ਦਰਦ ਉੱਠਿਆ। ਉਸ ਨੂੰ ਆਪਣੇ ਪਿੰਡ ਦੇ ਉਸ ਮਾਸੂਮ ਬੱਚੇ ਦੀ ਯਾਦ ਆ ਗਈ। ਉਸ ਨੇ ਮਨ ਵਿੱਚ ਸੋਚਿਆ, ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਅਤੇ ਅੱਜ ਵੀ ਲੋਕ ਮਨਮਤ ਵਿੱਚ ਪਏ ਹਨ, ਜਿਸ ਤੋਂ ਗੁਰੂ ਪਾਤਸ਼ਾਹ ਨੇ ਸਾਨੂੰ ਸਿੱਧੇ ਰਸਤੇ ਪਾਇਆ ਸੀ।
ਇਹਨਾਂ ਰਸਤਿਆਂ ਤੋਂ ਹਟਾ ਕੇ ਹਮੇਸ਼ਾ ਉਹਨਾਂ ਨੇ ਸਾਨੂੰ ਸੱਚ ਵੱਲ ਤੁਰਨਾ ਸਿਖਾਇਆ, ਲੇਕਿਨ ਲੋਕ ਦੇਖੋ ਅੱਜ ਉਸੇ ਰਸਤੇ ਫਿਰ ਤੁਰੇ ਫਿਰਦੇ ਹਨ। ਅਗਲੇ 2 ਦਿਨਾਂ ਵਿੱਚ ਜਸਵੰਤ ਸਿੰਘ ਨੇ ਪਿੰਡ ਦੇ ਲੋਕਾਂ ਵਿੱਚ ਇਸ ਮੜ੍ਹੀ ਪ੍ਰਤੀ ਡੂੰਘੇ ਵਿਸ਼ਵਾਸ ਨੂੰ ਹੋਰ ਨੇੜਿਓਂ ਮਹਿਸੂਸ ਕੀਤਾ। ਦੁਪਹਿਰ ਦੇ ਖਾਣੇ ਸਮੇਂ ਇੱਕ ਬਜ਼ੁਰਗ ਮਜ਼ਦੂਰ ਬੰਤਾ ਸਿੰਘ, ਉਸਨੇ ਮੜ੍ਹੀ ਵੱਲ ਇਸ਼ਾਰਾ ਕਰਦਿਆਂ ਕਿਹਾ, "ਬਾਬਾ ਜੀ, ਇਹ ਮੜ੍ਹੀ ਬਹੁਤ ਸ਼ਕਤੀਸ਼ਾਲੀ ਹੈ, ਮਾਲਕਾਂ ਦੇ ਦਾਦਿਆਂ ਦੀ ਬਣਵਾਈ ਹੈ। ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ, ਇੱਥੇ ਮੱਥਾ ਟੇਕਿਆਂ ਸਭ ਠੀਕ ਹੋ ਜਾਂਦਾ ਹੈ। ਬਾਬਾ ਜੀ ਆਪ ਮਿਹਰ ਕਰਦੇ ਹਨ।" ਇੱਕ ਹੋਰ ਔਰਤ ਬੋਲੀ, "ਹਾਂਜੀ, ਪਿਛਲੇ ਸਾਲ ਪਿੰਡ ਵਿੱਚ ਬਿਮਾਰੀ ਫੈਲੀ ਸੀ। ਸਾਰਿਆਂ ਨੇ ਇੱਥੇ ਅਰਦਾਸ ਕੀਤੀ, ਜੱਗ ਲਾਇਆ ਅਤੇ ਦੇਖੋ ਬਾਬਾ ਦੀ ਕਿਰਪਾ ਕਿ ਬਿਮਾਰੀ ਚਲੀ ਗਈ। ਦਾਦਾ ਜੀ ਸਾਰੇ ਪਿੰਡ ਦੀ ਰੱਖਿਆ ਕਰਦੇ ਹਨ।" ਜਸਵੰਤ ਸਿੰਘ ਨੇ ਗੱਲਾਂ ਸੁਣੀਆਂ, ਪਰ ਉਸਨੇ ਕੋਈ ਬਹਿਸ ਨਹੀਂ ਕੀਤੀ। ਉਹ ਜਾਣਦਾ ਸੀ ਕਿ ਲੋਕਾਂ ਦੇ ਵਿਸ਼ਵਾਸ ਨੂੰ ਇੱਕੋ ਝਟਕੇ ਦੇ ਵਿੱਚ ਬਦਲਿਆ ਨਹੀਂ ਜਾ ਸਕਦਾ। ਉਸਨੇ ਨੋਟ ਕੀਤਾ ਕਿ ਖੇਤ ਦੇ ਮਾਲਕ ਰਣਜੀਤ ਸਿੰਘ ਅਕਸਰ ਚਿੰਤਾ ਦੇ ਵਿੱਚ ਡੁੱਬੇ ਰਹਿੰਦੇ ਹਨ। ਰਣਜੀਤ ਸਿੰਘ ਦੀ ਪਤਨੀ ਬਲਵਿੰਦਰ ਕੌਰ ਕਈ ਵਾਰ ਮੜ੍ਹੀ ਕੋਲ ਆ ਕੇ ਚੁੱਪਚਾਪ ਰਹਿੰਦੀ ਹੈ। ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਪੀੜ ਉੱਠੀ। ਸ਼ਾਮ ਨੂੰ ਕੰਮ ਖਤਮ ਹੋਣ ਤੋਂ ਬਾਅਦ ਜਸਵੰਤ ਸਿੰਘ ਨੇ ਬਲਵਿੰਦਰ ਕੌਰ ਨੂੰ ਇਕੱਲਿਆਂ ਦੇਖ ਕੇ ਉਸ ਨੂੰ ਪੁੱਛਿਆ, "ਬੀਬੀ ਜੀ, ਜੇ ਕੋਈ ਪਰੇਸ਼ਾਨੀ ਹੈ ਤਾਂ ਤੁਸੀਂ ਦੱਸ ਸਕਦੇ ਹੋ, ਗੁਰੂ ਸਾਹਿਬ ਸਭ ਜਾਣਦੇ ਹਨ।" ਬਲਵਿੰਦਰ ਕੌਰ ਪਹਿਲਾਂ ਤਾਂ ਝਿਜਕੀ, ਪਰ ਫਿਰ ਉਸ ਦਾ ਸਬਰ ਟੁੱਟ ਗਿਆ। "ਬਾਬਾ ਜੀ, ਕੀ ਦੱਸਾਂ," ਉਸਨੇ ਭਰੀ ਆਵਾਜ਼ ਵਿੱਚ ਕਿਹਾ, "ਸਾਨੂੰ ਇੰਨੀ ਜ਼ਮੀਨ ਦੀ ਮਾਲਕੀ ਦਾ ਕੀ ਫਾਇਦਾ? ਸਾਡਾ ਇੱਕੋ ਇੱਕ ਪੁੱਤਰ ਰੋਹਨ ਪਿਛਲੇ 2 ਸਾਲਾਂ ਤੋਂ ਅਜੀਬ ਬੁਖਾਰ ਨਾਲ ਪੀੜਤ ਹੈ। ਅਸੀਂ ਲੱਖਾਂ ਰੁਪਏ ਲਾਏ, ਵੱਡੇ ਵੱਡੇ ਡਾਕਟਰਾਂ ਨੂੰ ਦਿਖਾਇਆ, ਪਰ ਕਿਸੇ ਨੂੰ ਸਮਝ ਨਹੀਂ ਸੀ ਆ ਰਹੀ। ਪਿੰਡ ਵਾਲੇ ਕਹਿੰਦੇ ਹਨ ਕਿ ਮੜ੍ਹੀ ਨਾਰਾਜ਼ ਹੈ ਜਾਂ ਕੋਈ ਪੁਰਾਣਾ ਸ਼ਰਾਪ ਹੈ। ਅਸੀਂ ਐਸੇ ਮੜ੍ਹੀ ਤੇ ਕਿੰਨੀਆਂ ਸੁੱਖਣਾਂ ਸੁੱਖੀਆਂ ਹਨ। ਹਰ ਵੀਰਵਾਰ ਦੀਵਾ ਜਗਾਉਂਦੇ ਹਾਂ, ਚੜ੍ਹਾਵੇ ਚੜ੍ਹਾਉਂਦੇ ਹਾਂ, ਕਈ ਵਾਰ ਜੱਗ ਵੀ ਲਾਇਆ ਹੈ, ਪਰ ਕੋਈ ਫਰਕ ਨਹੀਂ ਪੈਂਦਾ। ਹੁਣ ਤਾਂ ਲੱਗਦਾ ਹੈ ਕਿ ਸਾਡੇ ਪੁੱਤਰ ਦੀ ਜ਼ਿੰਦਗੀ ਐਸੇ ਮੜ੍ਹੀ ਦੇ ਆਸਰੇ ਹੈ।" ਬਲਵਿੰਦਰ ਕੌਰ ਦੀਆਂ ਗੱਲਾਂ ਸੁਣ ਕੇ ਜਸਵੰਤ ਸਿੰਘ ਦਾ ਦਿਲ ਕੰਬ ਉੱਠਿਆ। ਉਸ ਨੂੰ ਆਪਣੇ ਪਿੰਡ ਦਾ ਉਹ ਮਾਸੂਮ ਬੱਚਾ ਯਾਦ ਆ ਗਿਆ, ਜਿਸ ਦੇ ਮਾਪਿਆਂ ਨੇ ਵੀ ਇਲਾਜ ਦੀ ਬਜਾਏ ਅੰਧ ਵਿਸ਼ਵਾਸ ਤੇ ਭਰੋਸਾ ਕੀਤਾ। ਉਸ ਨੂੰ ਪੱਕਾ ਯਕੀਨ ਹੋ ਗਿਆ ਕਿ ਇਸ ਮੜ੍ਹੀ ਦਾ ਰਹੱਸ ਕੁਝ ਹੋਰ ਹੀ ਹੈ ਅਤੇ ਲੋਕਾਂ ਨੂੰ ਭਰਮ ਵਿੱਚ ਪਾ ਕੇ ਉਹਨਾਂ ਦਾ ਨੁਕਸਾਨ ਕਰ ਰਹੀ ਹੈ। ਉਸ ਨੇ ਰਾਤ ਭਰ ਪਾਠ ਕੀਤਾ, ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ, ਉਸ ਨੂੰ ਸੱਚ ਦਾ ਰਾਹ ਦਿਖਾਉਣ ਅਤੇ ਉਸ ਨੂੰ ਉਹ ਸ਼ਕਤੀ ਦੇਣ ਕਿ ਉਹ ਸੱਚ ਨੂੰ ਸਭ ਦੇ ਸਾਹਮਣੇ ਲਿਆ ਸਕੇ। ਵਾਰ-ਵਾਰ ਗੁਰੂ ਸਾਹਿਬ ਅੱਗੇ ਇੱਕੋ ਅਰਦਾਸ ਕੀਤੀ, ਵਾਹਿਗੁਰੂ ਦਾ ਨਾਮ ਜਪ ਕੀਤਾ ਅਤੇ ਹਰ ਵਾਰ ਆਹੀ ਆਖਿਆ ਵੀ ਮਹਾਰਾਜ, ਮੈਨੂੰ ਸ਼ਕਤੀ ਦਿਓ, ਫਤਿਹ ਰਾਹ ਦਿਖਾਓ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮਹਾਰਾਜ ਸਹਾਈ ਹੋਵੋ। ਐਸੇ ਸਭ ਦੇ ਵਿਚਕਾਰ ਸਵੇਰ ਹੋ ਗਈ। ਜਸਵੰਤ ਸਿੰਘ ਖੇਤ ਵਿੱਚ ਕੰਮ ਕਰਦੇ ਹੋਏ ਸ਼ਾਂਤ ਅਤੇ ਗੰਭੀਰ ਨਜ਼ਰ ਆ ਰਿਹਾ ਸੀ। ਉਸ ਦੇ ਮਨ ਵਿੱਚ ਇੱਕ ਪ੍ਰਣ ਸੀ। ਉਸਨੇ ਮਨ ਹੀ ਮਨ ਗੁਰੂ ਸਾਹਿਬ ਤੋਂ ਦੁਬਾਰਾ ਹਿੰਮਤ ਮੰਗੀ। ਉਸਨੇ ਜਾਣਬੁੱਝ ਕੇ ਮੜੀ ਦੇ ਨੇੜੇ ਹੋ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਅੱਜ ਮੜੀ ਵਾਲਾ ਕਿਲਾ ਜਿਹੜਾ ਹੈ, ਉਹ ਲਗਾਇਆ ਜਾਣਾ ਸੀ। ਮਾਲਕ ਪਰਿਵਾਰ ਦੇ ਕੁਝ ਮੈਂਬਰ ਅਤੇ ਹੋਰ ਮਜ਼ਦੂਰ ਵੀ ਖੇਤ ਵਿੱਚ ਮੌਜੂਦ ਸਨ। ਰਣਜੀਤ ਸਿੰਘ ਬੇਟੇ ਦੀ ਬਿਮਾਰੀ ਕਾਰਨ ਲਗਾਤਾਰ ਚਿੰਤਾ ਵਿੱਚ ਡੁੱਬੇ ਸਨ, ਜੋ ਉਹਨਾਂ ਦੇ ਚਿਹਰੇ ਤੇ ਸਾਫ਼ ਝਲਕ ਰਹੀ ਹੈ। ਜਸਵੰਤ ਸਿੰਘ ਨੇ ਗੁਰੂ ਸਾਹਿਬ ਦਾ ਨਾਮ ਲਿਆ ਅਤੇ ਉਸੇ ਪਲ ਉਸਨੇ ਕੋਲ ਪਈ ਕਹੀ ਨੂੰ ਜ਼ਮੀਨ ਵਿੱਚੋਂ ਕੱਢ ਲਿਆ। ਕਹੀ ਨੂੰ ਹਵਾ ਦੇ ਵਿੱਚ ਉਠਾ ਕੇ ਉਸਨੇ ਦਮਦਾਰ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ। ਉਸ ਦੀ ਆਵਾਜ਼ ਵਿੱਚ ਇੰਨੀ ਸ਼ਕਤੀ ਸੀ ਕਿ ਆਲੇ ਦੁਆਲੇ ਕੰਮ ਕਰ ਰਹੇ ਸਾਰੇ ਮਜ਼ਦੂਰ ਅਤੇ ਮਾਲਕ ਪਰਿਵਾਰ ਦੇ ਮੈਂਬਰ ਇੱਕ ਪਲ ਲਈ ਰੁਕ ਗਏ। ਸਾਰੀਆਂ ਨਜ਼ਰਾਂ ਉਸ ਵੱਲ ਘੁੰਮ ਗਈਆਂ। ਰਣਜੀਤ ਸਿੰਘ ਅਤੇ ਉਸ ਦੇ ਪਰਿਵਾਰ ਵਾਲੇ ਉਸ ਦੇ ਇਰਾਦਿਆਂ ਨੂੰ ਸਮਝ ਗਏ। "ਹਟ ਜਾ ਓਏ, ਇਹ ਕੀ ਕਰ ਰਿਹਾ ਹੈ?" ਗੁੱਸੇ ਨਾਲ ਚੀਕੇ। ਉਹਨਾਂ ਦੀਆਂ ਅੱਖਾਂ ਲਾਲ ਹੋ ਗਈਆਂ ਸਨ। "ਇਹ ਸਾਡੇ ਦਾਦੇ ਦੀ ਮੜੀ ਹੈ, ਇਸ ਨੂੰ ਹੱਥ ਨਾ ਲਗਾਈਂ।" ਰਣਜੀਤ ਸਿੰਘ ਤੇਜ਼ੀ ਨਾਲ ਭੱਜਦਾ ਹੋਇਆ ਜਸਵੰਤ ਸਿੰਘ ਵੱਲ ਆਇਆ। "ਰੁਕ ਜਾ ਬਾਬਾ, ਤੈਨੂੰ ਕੀ ਹੋ ਗਿਆ ਹੈ?" ਕੁਝ ਹੋਰ ਮਜ਼ਦੂਰ ਵੀ ਡਰ ਅਤੇ ਹੈਰਾਨੀ ਵਿੱਚ ਚੀਕਣ ਲੱਗੇ, ਪਰ ਜਸਵੰਤ ਸਿੰਘ ਅਡੋਲ ਰਿਹਾ। ਉਸ ਦੇ ਚਿਹਰੇ ਤੇ ਨਾ ਕੋਈ ਡਰ ਸੀ, ਸਿਰਫ ਇੱਕ ਦ੍ਰਿੜਤਾ ਅਤੇ ਸੰਕਲਪ। ਉਸਨੇ ਅਗਲਾ ਜੈਕਾਰਾ ਛੱਡਿਆ, "ਸਤਿ ਸ਼੍ਰੀ ਅਕਾਲ," ਅਤੇ ਕਹੀ ਦਾ ਪਹਿਲਾ ਵਾਰ ਮੜੀ ਦੀ ਬੁਨਿਆਦ ਤੇ ਕਰ ਦਿੱਤਾ। ਰਣਜੀਤ ਸਿੰਘ ਨੇ ਉਸ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ। ਉਹਨਾਂ ਨੇ ਉਸ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ, ਪਰ ਜਸਵੰਤ ਸਿੰਘ ਦੀ ਬਾਂਹ ਵਿੱਚ ਅਜੀਬ ਜਿਹੀ ਤਾਕਤ ਸੀ। ਉਸਨੇ ਉਹਨਾਂ ਨੂੰ ਇੱਕ ਝਟਕੇ ਨਾਲ ਪਿੱਛੇ ਧੱਕ ਦਿੱਤਾ। ਉਸ ਦੇ ਜੈਕਾਰਿਆਂ ਦੀ ਗੂੰਜ ਵਿੱਚ ਤੇਜ਼ੀ ਨਾਲ ਉਸ ਦੇ ਵਾਰ ਮੜੀ ਤੇ ਪੈਣ ਲੱਗੇ। ਮੜੀ ਦੀਆਂ ਪੁਰਾਣੀਆਂ ਇੱਟਾਂ ਟੁੱਟ ਕੇ ਡਿੱਗਣ ਲੱਗੀਆਂ। ਧੂੜ ਦਾ ਗੁਬਾਰ ਉੱਠਣ ਲੱਗਿਆ। ਮਾਲਕ ਪਰਿਵਾਰ ਅਤੇ ਪਿੰਡ ਦੇ ਲੋਕ ਹੈਰਾਨੀ ਅਤੇ ਗੁੱਸੇ ਵਿੱਚ ਦੰਗ ਖੜ੍ਹੇ ਦੇਖਦੇ ਰਹੇ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰਨ। ਜਸਵੰਤ ਸਿੰਘ ਦੀ ਦ੍ਰਿੜਤਾ ਉਹਨਾਂ ਨੂੰ ਚੁੱਪ ਕਰਵਾ ਰਹੀ ਸੀ। ਜਸਵੰਤ ਸਿੰਘ ਰੁਕਿਆ ਨਹੀਂ। ਉਸਨੇ ਲਗਾਤਾਰ ਜੈਕਾਰੇ ਛੱਡੇ ਅਤੇ ਮੜੀ ਨੂੰ ਢਾਉਣਾ ਜਾਰੀ ਰੱਖਿਆ। ਮੜੀ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਈ। ਜਿਵੇਂ ਹੀ ਮੜੀ ਦੀ ਆਖਰੀ ਇੱਟ ਡਿੱਗੀ ਨਾ ਅਤੇ ਧੂੜ ਦਾ ਗੁਬਾਰ ਹਟਿਆ, ਸਭ ਦੀਆਂ ਨਜ਼ਰਾਂ ਜ਼ਮੀਨ ਵੱਲ ਸਨ। ਮੜੀ ਦੀ ਨੀਂਹ ਦੇ ਹੇਠ ਜ਼ਮੀਨ ਵਿੱਚ ਇੱਕ ਵੱਡਾ ਪੱਥਰ ਸੀ ਅਤੇ ਉਸ ਪੱਥਰ ਦੇ ਹੇਠਾਂ ਇੱਕ ਪੁਰਾਣੀ ਜੰਗਾਲੀ ਲੋਹੇ ਦੀ ਪੇਟੀ ਦੱਬੀ ਹੋਈ ਸੀ। ਇਹ ਪੇਟੀ ਅੱਧੀ ਮਿੱਟੀ ਵਿੱਚ ਧਸੀ ਹੋਈ ਸੀ। ਜਸਵੰਤ ਸਿੰਘ ਨੇ ਪੇਟੀ ਵੱਲ ਦੇਖਿਆ। ਉਸ ਦੀਆਂ ਅੱਖਾਂ ਇੱਕ ਪਲ ਲਈ ਚੌੜੀਆਂ ਹੋ ਗਈਆਂ। ਉਸ ਨੂੰ ਆਪਣੇ ਸਾਹ ਰੁਕਦੇ ਮਹਿਸੂਸ ਹੋਏ, ਜਿਵੇਂ ਕਿਸੇ ਅਣਦੇਖੀ ਸ਼ਕਤੀ ਨੇ। ਉਸ ਦੇ ਮੂੰਹੋਂ ਕੰਬਦੇ ਹੋਏ ਸ਼ਬਦ ਨਿਕਲੇ, ਇਹ ਪੇਟੀ ਕਿਸ ਦੀ ਹੈ? ਇਹ ਇੱਥੇ ਕਿਵੇਂ? ਕੀ ਇਹੀ ਹੈ ਤੁਹਾਡਾ ਦਾਦਾ?" ਇਹ ਸੁਣ ਕੇ ਰਣਜੀਤ ਸਿੰਘ ਸਮੇਤ ਸਾਰਾ ਪਿੰਡ ਹੈਰਾਨ ਰਹਿ ਗਿਆ। ਜਸਵੰਤ ਸਿੰਘ ਦਾ ਪਿਤਾ, ਜੋ ਲਗਭਗ 30 ਸਾਲ ਪਹਿਲਾਂ ਪਿੰਡ ਛੱਡ ਕੇ ਗਾਇਬ ਹੋ ਗਿਆ ਸੀ ਅਤੇ ਜਿਸ ਨੂੰ ਸਾਰਿਆਂ ਨੇ ਮਰਿਆ ਹੋਇਆ ਸਮਝਿਆ ਸੀ, ਉਸ ਦੀਆਂ ਨਿਸ਼ਾਨੀਆਂ ਇੱਥੇ ਕਿਵੇਂ? ਮਾਲਕ ਪਰਿਵਾਰ ਅਤੇ ਮਜ਼ਦੂਰਾਂ ਨੇ ਪੇਟੀ ਨੂੰ ਬਾਹਰ ਕੱਢਣ ਵਿੱਚ ਮਦਦ ਕੀਤੀ। ਪੇਟੀ ਬਹੁਤ ਹੀ ਪੁਰਾਣੀ ਸੀ, ਭਾਰੀ ਸੀ, ਪਰ ਉਸ ਦਾ ਤਾਲਾ ਟੁੱਟਿਆ ਹੋਇਆ ਨਹੀਂ ਸੀ। ਜਸਵੰਤ ਸਿੰਘ ਨੇ ਉਸ ਨੂੰ ਖੋਲ੍ਹਣ ਦੀ ਪੂਰੀ ਕੋਸ਼ਿਸ਼ ਕੀਤੀ, ਨਾ ਖੁੱਲ੍ਹਿਆ ਅਤੇ ਉਸੇ ਕਹੀ ਦੇ ਵਾਰ ਨਾਲ ਤਾਲੇ ਨੂੰ ਤੋੜ ਦਿੱਤਾ। ਰਣਜੀਤ ਸਿੰਘ ਦੇ ਪਿਤਾ ਦੀ ਇੱਕ ਧੁੰਦਲੀ ਤਸਵੀਰ ਨਿਕਲੀ। ਸਭ ਤੋਂ ਉੱਪਰ ਇੱਕ ਪੀਲਾ ਪੈ ਚੁੱਕਿਆ ਪੱਤਰ ਸੀ। ਰਣਜੀਤ ਸਿੰਘ ਨੇ ਕੰਬਦੇ ਹੱਥਾਂ ਨਾਲ ਪੱਤਰ ਚੁੱਕਿਆ, ਉਸ ਨੂੰ ਪੜ੍ਹਨਾ ਸ਼ੁਰੂ ਕੀਤਾ। ਪੱਤਰ ਵਿੱਚ ਲਿਖਿਆ ਸੀ, ਮੇਰੇ ਪਿਆਰੇ ਬੇਟੇ, ਜੇ ਇਹ ਪੱਤਰ ਤੈਨੂੰ ਮਿਲਿਆ ਹੈ ਤਾਂ ਯਕੀਨਨ ਕਿਸੇ ਸੱਚੇ ਸੂਰਮੇ ਨੇ ਇਸ ਮੜੀ ਨੂੰ ਢਾਹ ਦਿੱਤਾ ਹੋਵੇਗਾ। ਮੈਂ ਜਾਣਦਾ ਸੀ ਕਿ ਇੱਕ ਦਿਨ ਕੋਈ ਨਾ ਕੋਈ ਸੱਚਾ ਇਨਸਾਨ ਜ਼ਰੂਰ ਇਸ ਪਖੰਡ ਨੂੰ ਖਤਮ ਕਰੇਗਾ ਅਤੇ ਮੇਰਾ ਇਹ ਪੱਤਰ ਉਸ ਨੂੰ ਮਿਲੇਗਾ। ਮੈਨੂੰ ਮਾਫ ਕਰੀਂ ਬੇਟਾ, ਮੈਂ ਆਪਣੇ ਭਰਾ ਨਾਲ ਜ਼ਮੀਨ ਦੇ ਇੱਕ ਛੋਟੇ ਜਿਹੇ ਟੁਕੜੇ ਨੂੰ ਲੈ ਕੇ ਵੱਡੀ ਲੜਾਈ ਕੀਤੀ। ਇਹ ਜ਼ਮੀਨ ਸਾਡੀ ਸਾਂਝੀ ਸੀ, ਪਰ ਮੈਂ ਲਾਲਚ ਵਿੱਚ ਆ ਗਿਆ। ਪਿੰਡ ਦੇ ਕੁਝ ਚਲਾਕ ਲੋਕਾਂ ਨੇ ਮੈਨੂੰ ਸਲਾਹ ਦਿੱਤੀ ਕਿ ਮੈਂ ਇਸ ਥਾਂ ਤੇ ਇੱਕ ਛੋਟੀ ਮੜੀ ਬਣਾ ਦੇਵਾਂ ਅਤੇ ਉਸ ਦਾ ਪ੍ਰਚਾਰ ਕਰਾਂ ਕਿ ਇਹ ਸ਼ਕਤੀਸ਼ਾਲੀ ਹੈ, ਤਾਂ ਲੋਕ ਡਰ ਕੇ ਜਾਂ ਵਿਸ਼ਵਾਸ ਕਰਕੇ ਇਸ ਜ਼ਮੀਨ ਤੇ ਕੋਈ ਹੱਕ ਨਹੀਂ ਜਤਾਉਣਾ। ਮੈਂ ਲੋਕਾਂ ਨੂੰ ਮੂਰਖ ਬਣਾਇਆ ਅਤੇ ਆਪਣੀ ਜ਼ਮੀਨ ਹੜੱਪਣ ਲਈ ਇਹ ਮੜੀ ਬਣਾਈ, ਪਰ ਇਹ ਮੜੀ ਮੇਰੇ ਪਰਿਵਾਰ ਲਈ ਬਦਕਿਸਮਤੀ ਲੈ ਕੇ ਆਈ। ਇਸ ਦੇ ਬਣਨ ਤੋਂ ਬਾਅਦ ਮੇਰੇ ਭਰਾ ਨਾਲ ਮੇਰਾ ਰਿਸ਼ਤਾ ਪੂਰੀ ਤਰ੍ਹਾਂ ਟੁੱਟ ਗਿਆ ਅਤੇ ਅੱਜ ਤੱਕ ਮੇਰੇ ਨਾਲ ਗੱਲ ਨਹੀਂ ਕਰਦਾ। ਮੇਰੀ ਫਸਲ ਸੁੱਕਣ ਲੱਗੀ ਅਤੇ ਮੇਰੀ ਪਤਨੀ ਬਿਮਾਰ ਰਹਿਣ ਲੱਗੀ। ਇਹ ਮੜੀ ਲੋਕਾਂ ਨੂੰ ਮੂਰਖ ਬਣਾਉਣ ਦਾ ਜ਼ਰੀਆ ਸੀ, ਪਰ ਇਸ ਨੇ ਮੇਰੇ ਆਪਣੇ ਪਰਿਵਾਰ ਨੂੰ ਤਬਾਹ ਕਰ ਦਿੱਤਾ। ਮੈਂ ਇਸ ਬੇਇੱਜ਼ਤੀ ਅਤੇ ਪਛਤਾਵੇ ਦੇ ਕਾਰਨ ਪਿੰਡ ਛੱਡ ਕੇ ਚੱਲਾ ਹਾਂ। ਮੈਂ ਇਹ ਪੇਟੀ ਅਤੇ ਕਾਗਜ਼ਾਤ ਇੱਥੇ ਦੱਬ ਦਿੱਤੇ ਹਨ, ਇਹ ਸੋਚ ਕੇ ਕਿ ਕਦੇ ਨਾ ਕਦੇ ਕੋਈ ਸੱਚਾ ਗੁਰੂ ਦਾ ਪਿਆਰਾ ਇਸ ਮੜੀ ਦਾ ਰਹੱਸ ਖੋਲ੍ਹੇਗਾ। ਮੈਨੂੰ ਡਰ ਸੀ ਕਿ ਇਹ ਮੜੀ ਹੋਰ ਪਰਿਵਾਰਾਂ ਨੂੰ ਤਬਾਹ ਕਰ ਦੇਵੇਗੀ, ਜਿਵੇਂ ਇਸ ਨੇ ਮੇਰੇ ਪਰਿਵਾਰ ਨੂੰ ਤੋੜਿਆ ਹੈ। ਇਹ ਪੱਤਰ ਪੜ੍ਹਦਿਆਂ ਹੀ ਸਾਰਾ ਸੱਚ ਸਭ ਦੇ ਸਾਹਮਣੇ ਆ ਗਿਆ। ਰਣਜੀਤ ਸਿੰਘ ਅਤੇ ਸਾਰੇ ਜਣੇ ਸਿਰਫ ਹੈਰਾਨ ਨਹੀਂ ਸੀ, ਬਲਕਿ ਸ਼ਰਮਿੰਦਾ ਵੀ ਸਨ। ਉਹਨਾਂ ਨੂੰ ਅਹਿਸਾਸ ਹੋਇਆ ਕਿ ਜਿਸ ਮੜੀ ਨੂੰ ਉਹ ਕਿੰਨੇ ਲੰਬੇ ਸਮੇਂ ਤੋਂ ਸਦੀਆਂ ਦੀ ਬਣੀ ਸਮਝ ਕੇ ਪਵਿੱਤਰ ਮੰਨਦੇ ਸਨ, ਅੱਜ ਉਹਨਾਂ ਦਾ ਰਹੱਸ ਸਭ ਦੇ ਸਾਹਮਣੇ ਸੀ। ਉਹ ਅਸਲ ਦੇ ਵਿੱਚ ਉਸ ਦੇ ਹੀ ਪਿਤਾ ਦਾ ਲਾਲਚ ਅਤੇ ਵਹਿਮ ਦਾ ਨਤੀਜਾ ਸੀ। ਜਸਵੰਤ ਸਿੰਘ ਦੇ ਹੰਝੂ ਹੁਣ ਦਰਦ ਦੇ ਨਹੀਂ ਸਨ, ਬਲਕਿ ਸੱਚ ਸਾਹਮਣੇ ਆਉਣ ਦੀ ਤਸੱਲੀ ਦੇ ਸਨ। ਉਸ ਨੂੰ ਇਹਨਾਂ ਦੇ ਪਿਤਾ ਦੀ ਲਾਚਾਰੀ ਅਤੇ ਗਲਤੀ ਦਾ ਅਹਿਸਾਸ ਹੋਇਆ ਅਤੇ ਨਾਲ ਹੀ ਇਹ ਵੀ ਸਮਝ ਆਇਆ ਕਿ ਰਣਜੀਤ ਦੇ ਪਿਤਾ ਨੇ ਆਪਣੇ ਆਖਰੀ ਸਮੇਂ ਵਿੱਚ ਸੱਚ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਸੱਚਾਈ ਤੋਂ ਸਾਹਮਣੇ ਆਉਣ ਤੋਂ ਬਾਅਦ ਮਾਲਕ ਪਰਿਵਾਰ ਨੇ ਸਾਰਾ ਧਿਆਨ ਰੋਹਨ ਦੀ ਡਾਕਟਰੀ ਇਲਾਜ ਵੱਲ ਲਗਾਇਆ, ਨਾ ਕਿ ਪਹਿਲਾਂ ਵਾਂਗ ਹਰ ਵੀਰਵਾਰ ਮੜੀ ਦੀ ਪੂਜਾ ਕਰਨਾ ਜਾਂ ਇੱਥੇ ਜੱਗ ਲਗਾਉਣੇ ਜਾਂ ਤਰ੍ਹਾਂ ਤਰ੍ਹਾਂ ਦੇ ਢੋਂਗ ਪਖੰਡ ਕਰਨੇ, ਜਿਸ ਨਾਲ ਰੋਹਨ ਦੇ ਇਲਾਜ ਵਿੱਚ ਬਾਧਾ ਪੈ ਰਹੀਆਂ ਸਨ। ਇਸ ਵਾਰ ਵੱਡੇ ਤੋਂ ਵੱਡੇ ਸ਼ਹਿਰ ਦੇ ਡਾਕਟਰ ਕੋਲ ਲਿਜਾਇਆ ਗਿਆ, ਜਿੱਥੇ ਉਸ ਦੀ ਸਹੀ ਜਾਂਚ, ਸਹੀ ਦੇਖਭਾਲ ਅਤੇ ਪੂਰੇ ਧਿਆਨ ਨਾਲ ਇਲਾਜ ਹੋਇਆ। ਕੁਝ ਹਫ਼ਤਿਆਂ ਦੀ ਦੇਖਭਾਲ ਅਤੇ ਦਵਾਈਆਂ ਤੋਂ ਬਾਅਦ ਰੋਹਨ ਦੀ ਸਿਹਤ ਵਿੱਚ ਤੇਜ਼ੀ ਨਾਲ ਸੁਧਾਰ ਹੋਣ ਲੱਗਾ। ਇਹ ਚਮਤਕਾਰ ਮੜੀ ਦੇ ਢਹਿਣ ਨਾਲ ਨਹੀਂ, ਬਲਕਿ ਅੰਧ ਵਿਸ਼ਵਾਸ ਦੀ ਦੀਵਾਰ ਟੁੱਟਣ ਨਾਲ ਹੋਇਆ ਸੀ, ਜਿਸ ਕਾਰਨ ਪਰਿਵਾਰ ਨੇ ਸਹੀ ਡਾਕਟਰੀ ਇਲਾਜ ਦੀ ਬਜਾਏ ਵਹਿਮਾਂ ਭਰਮਾਂ ਤੇ ਭਰੋਸਾ ਕੀਤਾ ਸੀ। ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਦੇ ਵਹਿਮ ਹੀ ਉਹਨਾਂ ਦੇ ਬੇਟੇ ਦੀ ਬਿਮਾਰੀ ਨੂੰ ਲੰਬਾ ਖਿੱਚ ਰਹੇ ਹਨ। ਪਿੰਡ ਦੇ ਲੋਕਾਂ ਵਿੱਚ ਇਸ ਘਟਨਾ ਨੂੰ ਲੈ ਕੇ ਵੱਖਰੀ ਵੱਖਰੀ ਪ੍ਰਤੀਕਿਰਿਆ ਸੀ। ਕੁਝ ਲੋਕ ਅਜੇ ਵੀ ਗੁੱਸੇ ਵਿੱਚ ਸਨ ਵੀ ਜਸਵੰਤ ਸਿੰਘ ਨੇ ਬੜਾ ਪਵਿੱਤਰ ਸਥਾਨ ਢਾਹ ਦਿੱਤਾ ਹੈ, ਇਸ ਦੇ ਨਤੀਜੇ ਉਸ ਨੂੰ ਭੁਗਤਣੇ ਪੈਣਗੇ। ਇਸ ਨੇ ਬਾਬੇ ਨੂੰ ਨਾਰਾਜ਼ ਕਰ ਦਿੱਤਾ ਹੈ, ਹੁਣ ਪਿੰਡ ਤੇ ਵੱਡੀ ਮੁਸੀਬਤ ਆਵੇਗੀ, ਸੋਕਾ ਪਵੇਗਾ ਅਤੇ ਪਿੰਡ ਦੇ ਵਿੱਚ ਕਦੇ ਫਸਲ ਚੰਗੀ ਨਹੀਂ ਹੋਣੀ, ਬਿਮਾਰੀ ਫੈਲੇਗੀ। ਲੇਕਿਨ ਕੁਝ ਪੜ੍ਹੇ ਲਿਖੇ ਨੌਜਵਾਨ ਇਸ ਸੱਚਾਈ ਤੋਂ ਹੈਰਾਨ ਸਨ। ਉਹਨਾਂ ਦੇ ਮਨ ਵਿੱਚ ਆਪਣੇ ਪੁਰਾਣੇ ਵਿਸ਼ਵਾਸਾਂ ਪ੍ਰਤੀ ਸ਼ੱਕ ਪੈਦਾ ਹੋ ਗਿਆ। ਉਹ ਆਪਸ ਵਿੱਚ ਗੱਲਾਂ ਕਰਨ ਲੱਗੇ, ਜੇ ਇਹ ਮੜੀ ਸੱਚਮੁੱਚ ਇੰਨੀ ਸ਼ਕਤੀਸ਼ਾਲੀ ਸੀ ਤਾਂ ਮਾਲਕ ਦਾ ਪੁੱਤਰ ਬਿਮਾਰ ਕਿਉਂ ਹੋ ਗਿਆ? ਜੇਕਰ ਇਸ ਦੇ ਢਾਉਣ ਨਾਲ ਸੱਚੀ-ਮੁੱਚੀ ਕੁਝ ਹੋ ਗਿਆ ਤਾਂ ਇਸ ਦਾ ਪੁੱਤਰ ਢਾਉਣ ਤੋਂ ਬਾਅਦ ਠੀਕ ਕਿਵੇਂ ਹੋ ਗਿਆ? ਰਣਜੀਤ ਸਿੰਘ ਨੇ ਜਸਵੰਤ ਸਿੰਘ ਤੋਂ ਹੱਥ ਜੋੜ ਕੇ ਮਾਫੀ ਮੰਗੀ। ਉਹਨਾਂ ਨੇ ਮੰਨਿਆ ਕਿ ਉਹਨਾਂ ਦਾ ਵਹਿਮ ਹੀ ਉਹਨਾਂ ਦੇ ਬੇਟੇ ਦੀ ਬਿਮਾਰੀ ਅਤੇ ਉਹਨਾਂ ਦੇ ਖੇਤ ਵਿੱਚ ਆ ਰਹੀਆਂ ਮੁਸ਼ਕਲਾਂ ਦਾ ਅਸਲੀ ਕਾਰਨ ਸੀ। ਜਸਵੰਤ ਸਿੰਘ ਉਸ ਦਿਨ ਤੋਂ ਬਾਅਦ ਪਿੰਡ ਦੇ ਵਿੱਚ ਸਿਰਫ ਇੱਕ ਮਜ਼ਦੂਰ ਨਹੀਂ ਰਿਹਾ, ਬਲਕਿ ਗਿਆਨੀ ਜੀ ਅਤੇ ਸੱਚ ਦਾ ਪ੍ਰਤੀਕ ਬਣ ਗਿਆ। ਪਿੰਡ ਦੇ ਨੌਜਵਾਨ ਅਤੇ ਜੋ ਲੋਕ ਜੋ ਇਸ ਸੱਚ ਨੂੰ ਕਬੂਲਦੇ ਸਨ, ਉਹਨਾਂ ਨੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਸ਼ਰਨ ਲਈ ਗੁਰੂ ਘਰ ਜਾਣ ਲੱਗੇ ਅਤੇ ਮੜੀਆਂ ਮਸਾਣਾਂ ਨੂੰ ਛੱਡ ਕੇ ਗੁਰਸਿੱਖੀ ਨਾਲ ਜੁੜੇ, ਆਪਣੇ ਗੁਰੂਆਂ ਨੂੰ ਯਾਦ ਕੀਤਾ, ਜਿਨ੍ਹਾਂ ਨੇ ਇਸ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਇਹਨਾਂ ਮੜੀਆਂ ਮਸਾਣਾਂ ਤੋਂ ਦੂਰ ਹੋਣ ਲਈ ਆਪਾਂ ਨੂੰ ਸਿਖਾਇਆ, ਜਿਨ੍ਹਾਂ ਨੇ ਆਪਣੇ ਵਾਸਤੇ ਕਿੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਹਰ ਵਾਰ ਆਪਾਂ ਨੂੰ ਸਿੱਧੇ ਰਸਤੇ ਪਾਉਣਾ ਚਾਹਿਆ। ਲੇਕਿਨ ਲੋਕ ਅੱਜ ਵੀ ਪੁੱਠੇ ਰਸਤੇ ਤੇ ਚੱਲਦੇ ਹਨ। ਲੋਕ ਅੱਜ ਵੀ ਗੁਰੂ ਸਾਹਿਬ ਦੀ ਗੱਲਾਂ ਨੂੰ ਨਹੀਂ ਮੰਨਦੇ, ਭਾਵੇਂ ਮੱਥੇ ਜ਼ਰੂਰ ਟੇਕਦੇ ਹਨ, ਮੱਥੇ ਦਿਨ ਵਿੱਚ 10-10 ਵਾਰੀ ਟੇਕ ਜਾਂਦੇ ਹਨ, ਲੇਕਿਨ ਜੋ ਗੁਰੂ ਸਾਹਿਬ ਕਹਿੰਦੇ ਹਨ ਉਹਨਾਂ ਗੱਲਾਂ ਦੇ ਵਿੱਚੋਂ ਇੱਕ ਗੱਲ ਵੀ ਨਹੀਂ ਮੰਨਦੇ। ਮੱਥੇ ਜਿੰਨੇ ਮਰਜ਼ੀ ਟੇਕ ਲਵੋ, ਜਦੋਂ ਤੱਕ ਗੁਰੂ ਸਾਹਿਬ ਦੀ ਗੱਲ ਨਹੀਂ ਸੁਣੋਗੇ, ਜਦੋਂ ਤੱਕ ਉਹਨਾਂ ਦੇ ਹੁਕਮਨਾਮੇ ਨਹੀਂ ਮੰਨੋਗੇ, ਸਿੱਖੀ ਦਾ ਪ੍ਰਚਾਰ ਪੰਜਾਬ ਦੇ ਵਿੱਚ ਜਾਂ ਛੱਡੋ ਦੁਨੀਆ ਦੇ ਵਿੱਚ ਕਿਤੇ ਨਹੀਂ ਹੋ ਸਕਦਾ। ਸਿੱਖੀ ਦੀ ਜੜ ਹੈ ਗਿਆਨ। ਗਿਆਨ ਜਦੋਂ ਤੱਕ ਸੁਣਿਆ ਨਾ ਜਾਵੇ, ਮੰਨਿਆ ਨਾ ਜਾਵੇ, ਮੰਨ ਕੇ ਆਪਣੇ ਜੀਵਨ ਦੇ ਵਿੱਚ ਪਾਲਿਆ ਨਾ ਜਾਵੇ, ਉਦੋਂ ਤੱਕ ਕੋਈ ਫਾਇਦਾ ਨਹੀਂ ਹੈ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਕੀ ਕਹਿਣਾ ਚਾਹੋਗੇ ਤੁਸੀਂ ਜਸਵੰਤ ਸਿੰਘ ਬਾਰੇ, ਜਿਸ ਨੇ ਇੰਨਾ ਸਭ ਕੀਤਾ ਅਤੇ ਆਪਣੀ ਪਰਵਾਹ ਨਹੀਂ ਕੀਤੀ? ਜੇਕਰ ਆਮ ਇਨਸਾਨ ਹੁੰਦਾ, ਸੋਚਦਾ ਕੋਈ ਗੱਲ ਨਹੀਂ, ਆਪਾਂ ਕੀ ਲੈਣਾ ਹੈ, ਮਾਰੀ ਜਾਣ ਦੋ ਮੱਥਾ ਇਹਨਾਂ ਨੂੰ, ਆਪਾਂ ਐਵੇਂ ਪੰਗਾ ਮੁੱਲ ਲੈ ਲਈਏ, ਕੱਲ੍ਹ ਨੂੰ ਆਪਣੇ ਸਿਰ ਤੇ ਚੜ੍ਹ ਜਾਣ ਜਾਂ ਫਿਰ ਆਪਾਂ ਨੂੰ ਹੀ ਪੁੱਠਾ ਸਿੱਧਾ ਕਹਿਣ ਲੱਗ ਜਾਣ ਜਾਂ ਆਪਣੇ ਨਾਲ ਲੜਾਈ ਲੈ ਲੈਣ। ਇਸ ਤਰ੍ਹਾਂ ਸੋਚ ਕੇ ਵਹਿਮ ਭਰਮ ਚੱਲਦੇ ਰਹਿੰਦੇ ਹਨ। ਗੁਰੂ ਸਾਹਿਬ ਨੇ ਵੀ ਸਾਰਿਆਂ ਨੂੰ ਮੌਕੇ ਤੇ ਅਕਲ ਦਿੱਤੀ। ਜੇਕਰ ਉਸ ਵਕਤ ਸ਼ਾਇਦ ਉਹ ਪੇਟੀ ਉਸ ਦੇ ਵਿੱਚੋਂ ਨਾ ਨਿਕਲਦੀ, ਸ਼ਾਇਦ ਅੱਜ ਗੱਲ ਕੋਈ ਹੋਰ ਹੋਣੀ ਸੀ। ਲੋਕਾਂ ਨੇ ਐਵੇਂ ਗੁੱਸੇ ਹੋਣਾ ਵੀ ਇਸ ਨੇ ਸਾਡੇ ਦਾਦੇ ਦੀ ਜਗ੍ਹਾ ਢਾਹ ਦਿੱਤੀ ਹੈ, ਕਿਸੇ ਨੂੰ ਸੱਚ ਦਾ ਪਤਾ ਨਹੀਂ ਲੱਗਣਾ ਸੀ। ਤੁਹਾਨੂੰ ਕੀ ਲੱਗਦਾ ਹੈ ਕਿ ਗੁਰੂ ਸਾਹਿਬ ਦਾ ਕੋਈ ਚਮਤਕਾਰ ਸੀ, ਗੁਰੂ ਸਾਹਿਬ ਨੇ ਆਪ ਭਾਣਾ ਵਰਤਾਇਆ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਹੈ? ਹਾਂਜੀ ਸਾਧ ਸੰਗਤ ਜੀ, ਦੱਸੋ ਜੀ ਕਮੈਂਟਾਂ ਦੇ ਵਿੱਚ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਦਿਓ ਜੀ ਸਾਨੂੰ ਇਜਾਜ਼ਤ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ ਤਾਂ ਕਿ ਹੋਰਨਾਂ ਦੇ ਵਿੱਚ ਜੋ ਇਹ ਪਖੰਡ ਫੈਲਿਆ ਹੈ, ਅੰਧ ਵਿਸ਼ਵਾਸ ਫੈਲਿਆ ਹੈ, ਇਹ ਚਕਨਾਚੂਰ ਹੋ ਸਕੇ। ਸਾਧ ਸੰਗਤ, ਦਿਓ ਸਾਨੂੰ ਇਜਾਜ਼ਤ। ਹਾਂਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।